ਸਤਿ ਸ਼੍ਰੀ ਅਕਾਲ ਜੀ ਸਾਰਿਆਂ ਭਰਾਵਾਂ ਨੂੰ, ਕੀ ਹਾਲ ਚਾਲ ਨੇ? ਸਵਾਗਤ ਆ ਕਿਸਾਨ ਵੀਰੋ ਤੁਹਾਡਾ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਅੱਜ ਦੀ ਵੀਡੀਓ ਫਿਲਮਾਉਣ ਦੇ ਲਈ ਮੈਂ ਇਸ ਟਾਈਮ ਮੌਜੂਦ ਆ ਮਿੱਤਰੋ ਪਿੰਡ ਮੌੜ ਨੌਬਾਦ ਦੇ ਵਿੱਚ, ਜ਼ਿਲ੍ਹੇ ਮੋਗੇ ਦਾ ਹੀ ਪਿੰਡ ਮੋ- ਠੀਕ ਹੈ, ਮੋਗੇ ਜ਼ਿਲ੍ਹੇ ਦਾ ਪਿੰਡ ਆ, ਤਹਿਸੀਲ ਬਾਘਾ ਪੁਰਾਣਾ ਪੈਂਦੀ ਆ ਇਸ ਪਿੰਡ ਨੂੰ ਮਿੱਤਰੋ।
ਮੋਗਾ ਬਈ, ਤਹਿਸੀਲ ਬਾਘਾ ਪੁਰਾਣਾ।
ਜਿਸ ਘਰ ਦੇ ਵਿੱਚ ਮੈਂ ਮੌਜੂਦ ਆ, ਘਰੇਲੂ ਪਰਿਵਾਰ ਦੇ ਘਰੇ ਇੱਕ ਗਾਂ ਵਿਕਾਊ ਆ। ਚੰਗੇ ਦੁੱਧ ਦੀ ਮਾਲਕਣ ਇਹ ਗਾਂ ਮਿੱਤਰੋ ਵਿਕਾਊ ਆ, ਤਸੱਲੀ ਬਖਸ਼ ਇਹ ਗਾਂ ਵਿਕਾਊ ਆ। ਜਿਹੜੇ ਭਰਾ ਘਰੇ ਦੁੱਧ ਪੀਣ ਨੂੰ ਗਾਂ ਲੈਣੀ ਚਾਹੁੰਦੇ ਆ ਤਾਂ ਮੇਰੇ ਹਿਸਾਬ ਦੇ ਨਾਲ ਗਹਿਣਾ ਚੀਜ਼ ਤੁਹਾਨੂੰ ਦਿਖਾਉਣ ਲੱਗਾ, ਕਿਉਂਕਿ ਹਰ ਪੱਖ ਤੋਂ ਗਾਂ ਦੀ ਤਸੱਲੀ ਬਾਕਮਾਲ ਮਿਲੀ ਹੋਈ ਆ ਮਿੱਤਰੋ। ਕਿੰਨੇ ਦੁੱਧ ਦੀ ਮਾਲਕਣ ਆ, ਕਿੰਨੇ ਦਿਨਾਂ ਦੀ ਕੱਚੀ ਆ, ਕੀ ਡਿਟੇਲ ਆ, ਸਾਰੀ ਜਾਣਕਾਰੀ ਮੈਂ ਮਾਲਕ ਤੋਂ ਲੈ ਦਿੰਦਾ ਤੁਹਾਨੂੰ। ਮਿਲਦੇ ਆ ਬਾਈ ਨੂੰ, ਕਰਦੇ ਆ ਗੱਲਬਾਤ ਆਪਾਂ ਬਾਈ ਦੇ ਨਾਲ। ਸਤਿ ਸ਼੍ਰੀ ਅਕਾਲ ਵੀਰ ਜੀ, ਕੀ ਹਾਲ ਆ ਵੱਡੇ ਬਾਈ?
ਸਤਿ ਸ਼੍ਰੀ ਅਕਾਲ ਬਈ। ਠੀਕ ਹੈ ਬਈ।
ਸਿਹਤਾਂ ਦੇ ਪਰਿਵਾਰ ਬਾਈ?
ਬਾਈ ਵਧੀਆ ਬਈ।
ਚਲੋ ਸ਼ੁਕਰ ਆ ਬਾਈ। ਨਾਮ ਦੱਸ ਦਈਏ ਕਿਹੜਾ ਤੇ ਸਾਨੂੰ ਬਾਈ?
ਕੁਲਦੀਪ ਸਿੰਘ ਬਈ। ਭਗਵੰਤ ਸਿੰਘ।
ਤੇ ਆਪਣਾ ਘਰ ਕਿੱਥੇ ਆ ਗਿਆ? ਇਹ ਗੁਰਦੁਆਰੇ ਦੇ ਕੋਲੇ?
ਹਾਂ ਬਈ, ਜਮਾ ਗੁਰਦੁਆਰੇ ਕੋਲੇ।
ਠੀਕ ਹੈ ਬਾਈ।
ਹਾਂ
ਅੱਛਾ ਵੱਡੇ ਬਾਈ, ਗਾਂ ਵੇਚਣੀ ਇੱਕ ਹਨਾ, ਇਹ ਕਿੰਨਵਾਂ ਸੂਆ ਸੁੰਦੀ ਹੈ ਵੀਰੇ?
ਹਾਂ ਬਈ। ਬਈ ਤੀਜੇ ਸੂਆ ਸੂਣਾ ਬਈ।
ਤੀਜੇ ਸੂਏ ਸੂਣਿਆ।
ਹਾਂ, ਬਸ ਪੰਜ ਚਾਰ ਦਿਨ ਲਊਗੀ ਬਈ।
ਕਿੰਨੇ ਦਿਨ ਪਏ ਇਹਦੇ ਸੂਣ ਦੇ ਵਿੱਚ? ਪੰਜ ਚਾਰ ਦਿਨ ਲੈ ਜੂਗੀ।
ਹਾਂ ਬਈ।
ਦੁੱਧ ਯਾਰ ਜਿਹੜਾ ਕੰਡੇ ਵਾਲਾ ਚੋਣ ਵਾਲਾ ਕਿੰਨਾ ਚੋਂਦਾ ਰਿਹਾ ਤੂੰ ਇਹਦੇ ਥੱਲੋਂ?
ਬਾਈ ਪਹਿਲਾਂ ਮੈਂ ਜੋ ਲਈ ਜੋ ਸੂਈ ਆ ਇਹ ਇੱਕੀ ਬਾਈ ਕਿਲੋ ਦੁੱਧ ਚੋਂਦਾ ਰਹੇ ਆ।
ਹਾਂਜੀ, ਠੀਕ ਹੈ ਵੀਰੇ।
ਬਸ ਸੂਣ ਤੋਂ ਬਾਅਦ ਸੇਵਾ ਸਿਰ ਤੇ ਚੌਵੀ ਪੱਚੀ ਕਿਲੋ ਦੁੱਧ ਹੱਸ ਕੇ ਦੋਗੀ ਬਈ।
ਹਾਂ, ਪੱਚੀ ਕਿਲੋ ਦੁੱਧ ਹੱਸ ਕੇ ਦੇ ਦਿੰਦੀ ਹੈ।
ਹਾਂ ਬਈ।
ਡੋਲ ਤੇ ਨਾ ਜਾਵੇ, ਦੁੱਧ ਤੇ ਜਾਵੇ ਅਗਲਾ ਹਨਾ, ਵੀ ਅਗਲਾ ਸੋਚੇ ਸੋਚੇ ਵੀ ਛੋਟੀ ਆ, ਦੁੱਧ ਦਾ ਵੀ ਬਾ ਕਮਾਲ ਆ ਹਨਾ।
ਹਾਂ ਹਾਂ ਬਈ। ਹਾਂ ਹਾਂ, ਦੁੱਧ ਵਿੱਚ ਚੋਈ ਵੀ ਹੈ ਘਰੇ ਅੱਗੇ ਤੇ।
ਲੇਵਾ ਲੂਵਾ ਬਹੁਤ ਚੰਗਾ ਹਨਾ।
ਹਾਂ ਬਈ ਹਾਂ, ਤੇ ਇੱਕ ਠੰਡੀ ਸੀਲ ਬਹੁਤ।
ਹੂੰ, ਦਿਨ ਹਜੇ ਕਿੰਨੇ ਪਏ? ਦਿਨ ਕਿੰਨੇ ਪਏ ਦੱਸਿਆ ਸੀਗਾ?
ਪੰਜ ਚਾਰ ਦਿਨ ਲਊਗੀ ਬਈ।
ਪੰਜ ਚਾਰ ਦਿਨ ਲਊਗੀ।
ਹਾਂ,
ਅੱਛਾ ਵੱਡੇ ਵੀਰੇ, ਰੇਟ ਕੀ ਰੱਖਿਆ ਤੈਅ ਕੀਤਾ ਇਹਦਾ?
ਪਚਾਸੀ ਰੱਖਿਆ ਬਈ। ਹਾਂ, ਪਚਾਸੀ ਹਜ਼ਾਰ।
ਸਤਾਸੀ ਹਜ਼ਾਰ ਰੁਪਇਆ। ਮਾਨਤਾਨ ਹੋ ਜੂ ਵਿੱਚ ਵੀਰੇ?
ਹਾਂ, ਫੁੱਲ ਕਰਾਂਗੇ ਬਈ।
ਠੀਕ ਹੈ ਵੀਰੇ, ਕੱਢੀ ਬਾਹਰ ਨੂੰ ਤੋਰੀ ਵੀਰੇ, ਖੋਲੀ ਇਹਨੂੰ ਮਾੜਾ ਜਿਹਾ। ਲੈ ਮਿੱਤਰੋ, ਸੂਆ ਤੀਜਾ ਵਾ, ਕਹਿਣ ਨੂੰ ਦੂਜਾ ਵੀ ਕਹਿ ਦਿੰਦੇ ਤੁਸੀਂ ਮੰਨਣਾ ਸੀ, ਪਰ ਤੀਜਾ ਸੂਆ ਸੁੰਦੀ ਆ। ਹਾਂ, ਪੰਜ ਚਾਰ ਦਿਨ ਦੀ ਕੱਚੀ ਆ। ਲੇਵੇ ਦੀ ਤਿਆਰੀ ਜਿੰਨੀ ਆਪ ਇਹਨੂੰ ਲੈ ਜੀ ਵੀਰੇ, ਜਿੱਡੀ ਆਪ ਆ ਉੱਡਾ ਹੀ ਹਵਾਨਾ ਦੇ ਥੱਲੇ ਤਿਆਰ ਆ ਕਰਮ ਵਾਲੀ ਦੇ ਥੱਲੇ ਮਿੱਤਰੋ, ਦੇਖ ਸਕਦੇ ਆ ਤੁਸੀਂ। ਲੈ ਜੀ ਵੀਰੇ, ਹੁਣ ਲੰਮੀ ਲੈ ਜੀ ਮਾੜੀ ਸੋਹਣੀ ਮਲ ਆਰਡਰ ਦੀ ਕੁਆਲਿਟੀ, ਥਣ ਦਾ ਸਾਈਜ਼, ਅੰਗਾ ਪੈਰਾਂ ਦੀ ਪਾਲੀ ਸਵੀ, ਵਜਨ ਵਾਲੀ, ਜਾਨ ਵਾਲੀ, ਲਹੂ ਪਾਣੀ ਵਾਲੀ ਗਾਂ ਜਿਹੜੀ ਮਿੱਤਰੋ ਘਰੇਲੂ ਪਰਿਵਾਰ ਦੇ ਘਰੇ ਆ, ਬਹੁਤ ਸੋਹਣੀ ਤਿਆਰੀ ਦੇ ਵਿੱਚ ਆ। ਜਿਵੇਂ ਜਿਵੇਂ ਇਹ ਕਰਮ ਵਾਲੀ ਟਿਕਾਣੇ ਦੇ ਤੀਰ ਲਾਊਗੀ, ਉਵੇਂ ਉਵੇਂ ਬਾਕਮਾਲ ਇਹ ਤਿਆਰ ਹੁੰਦੀ ਆ ਮਾਲਕਾਂ ਵੱਲੋਂ, ਕਿਉਂਕਿ ਇਹਦੇ ਦੁੱਧ ਦੀ ਕਪੈਸਿਟੀ ਆ ਜਿਹੜੀ ਮਿੱਤਰੋ ਉਹ ਪੱਚੀ ਚੌਵੀ ਕਿਲੋ ਦੀ ਆਮ ਆ। ਤੇ ਮੈਂ ਇਸ ਚੀਜ਼ ਦਾ ਦਾਅਵਾ ਕਰ ਸਕਦਾ ਕਿਉਂਕਿ ਗਾਂ ਦੱਸਦੀ ਆ, ਮੈਂ ਗਾਂ ਦੇ ਕੋਲੇ ਆ, ਤੁਸੀਂ ਵੀਡੀਓ ਤੇ ਵੇਖ ਰਹੇ ਆ। ਸਾਈਜ਼ ਜ਼ਰੂਰ ਗਾਂ ਦਾ ਦਰਮਿਆਨਾ ਵਾ, ਪਰ ਆਰਡਰ ਦੀ ਕੁਆਲਿਟੀ ਮੰਨ ਲਓ ਤੁਸੀਂ ਬਿਹਤਰੀਨ ਲੱਗੀ ਹੋਈ ਆ। ਪਰ ਥਣ ਦਾ ਸਾਈਜ਼ ਬਹੁਤ ਚੰਗਾ ਵਾ ਮਿੱਤਰੋ, ਕਰਮ ਵਾਲੀ ਨੂੰ ਠੰਡੀ ਸੀਲ ਦੇਖ ਸਕਦੇ ਆ ਤੁਸੀਂ।
ਲੈ ਬਈ,
ਲਓ ਵੀ ਮਿੱਤਰੋ, ਠੀਕ ਆ, ਠੀਕ ਆ ਬਈ, ਬੜਾ ਤਸੱਲੀ ਵਾਲਾ ਕੰਮ ਹੀ ਆ ਹਨਾ।
ਇਹ ਦੋਨੇ ਪਾਸੇ ਬਹਿ ਕੇ ਯਾਰ ਬੰਦਾ ਚੋਈ ਚੱਲੇ। ਇਧਰਲੇ ਪਾਸੇ ਭਲਾ ਚੋਲੇ ਬਾਈ ਯਾਰ, ਭਲੇ ਜਵਾਕ ਸਾਈ ਲੱਗੀ ਜਾਵੇ।
ਹੂੰ, ਨਹੀਂ ਠੀਕ ਹੈ ਵੀਰੇ। ਅੱਛਾ ਵੱਡੇ ਬਾਈ, ਨੰਬਰ ਹੈਗਾ ਜੀ ਬਾਈ ਦਾ ਪਚਾਸੀ ਦੋ ਪਚਾਸੀ ਸੌ ਛੱਤੀ, ਪਚਾਸੀ ਦੋ ਪਚਾਸੀ ਸੌ ਛੱਤੀ, ਪਚਾਸੀ ਦੋ ਪਚਾਸੀ ਸੌ ਛੱਤੀ ਬਾਈ ਦਾ ਨੰਬਰ ਆ ਮਿੱਤਰੋ।
ਹਾਂ ਬਈ। ਹਾਂ ਬਈ। ਹਾਂ, ਸੱਤੀ ਬਾਈ ਕੰਟੈਕਟ ਨੰਬਰ।
ਇਸ ਨੰਬਰ ਤੇ ਕਰ ਲਿਆ ਜੇ ਗੱਲ।
ਹਾਂ
ਘਰੇ ਖਰੀਦਣ ਨੂੰ ਜੇ ਗਾਂ ਲੱਭਦੇ ਫਿਰਦੇ ਆ, ਰੁਪਈਆ ਦੋ ਚਾਰ ਹਜ਼ਾਰ ਇੱਧਰ ਉੱਧਰ ਹੋ ਜਾਂਦਾ ਹੁੰਦਾ ਮੌਕੇ ਤੇ, ਪਰ ਚੀਜ਼ ਤੁਹਾਨੂੰ ਗਹਿਣਾ ਮਿਲ ਜੂਗੀ।
ਹਾਂ ਹਾਂ
ਪੰਜਾਂ ਚਾਰਾਂ ਦਿਨਾਂ ਦੀ ਕੱਚੀ ਆ।
ਹਾਂ ਹਾਂ।
ਗੱਲਬਾਤ ਲਈ ਨੰਬਰ ਬਾਈ ਦਾ ਸਕਰੀਨ ਦੇ ਉੱਤੇ ਆ, ਪਚਾਸੀ ਦੋ ਪਚਾਸੀ ਸੌ ਛੱਤੀ, ਇਸ ਨੰਬਰ ਤੇ ਕਰ ਲਿਓ ਬਾਈ ਨਾਲ ਗੱਲਬਾਤ ਮਿੱਤਰੋ। ਪਿੰਡ ਨੌ ਮੌੜ ਨੌ ਬਾਅਦ, ਜ਼ਿਲ੍ਹਾ ਮੋਗਾ ਤੇ ਜਿ ਤਹਿਸੀਲ ਪੈਂਦੀ ਆ ਬਾਘਾ ਪੁਰਾਣਾ।
ਮੌੜ ਬਾਦ, ਹਾਂ ਹਾਂ, ਨੇੜੇ ਪਿੰਡ ਬਾਈ ਮਾੜੀ ਠੱਠੀ।
ਬਾਕੀ ਗੱਲ ਮਾੜੀ ਠੱਠੀ ਥੰਨ ਦੇ ਵਿੱਚ।
ਹਾਂ, ਉਹ ਥਾਣੇ ਦੇ ਵਿੱਚ ਆ, ਮਾੜੀ ਦੇ ਠੱਠੀ ਦੇ ਥਾਣੇ।
ਠੀਕ ਹੈ ਵੀਰੇ, ਧੰਨਵਾਦ ਬਾਈ।